ਮਾੜਾ ਜਿਹਾ ਪਰੇ ਨਹੀਂ ਫੇਟ ਚ ਨਾ ਆ ਜੀ।
ਲੈ ਬਹੁਤ।
ਕੱਸੀ ਵੀ ਚੱਲੀ ਜਾਂਦੀ ਹੈ ਮਿੱਤਰੋ। ਆਹ ਦੇਖੋ ਬਾਈ, ਚੂਹੇ ਖੱਡਾਂ ਕਿਵੇਂ ਪੱਟਦੇ ਨੇ।
ਜ਼ਖਮ ਜਾਏ ਪਾਣੀ ਲਾ ਲੈਂਦਾ, ਵਧੀਆ ਤੁਰੀ ਜਾਂਦਾ। ਤੈਨੂੰ ਕਹਿ ਜਾਂਦਾ ਗੁੜ ਨਾ ਖਾਇਆ ਕਰ, ਗੁੜ ਨਾ ਖਾਇਆ ਕਰ।
ਕਹਿੰਦੇ ਨੀ ਹੁੰਦੇ ਝੁੱਟੀਆਂ ਲਾ ਲੈ, ਖੜਕੇ ਜੇ ਫੇਰ ਆ ਜਾਂਦਾ, ਖੜਕੇ ਜੇ ਫੇਰ ਆ ਜਾਂਦਾ।
ਆਈ ਜਾਊਗਾ। ਲੈ ਲੈ ਵੀ ਲੈ, thank you ਕਹਦੇ।
ਫਿਰ ਚੱਲੀ ਜਾਂਦੀ ਹੈ ਮਿੱਤਰੋ। ਆਹ ਮੋਟਰ ਚਲਾ ਦੀ, ਉਹ ਕਿੱਲੇ ਜਿਹੇ ਚ ਪਾ ਰਹੇ ਆ ਪਾਣੀ।
ਉਹ 10 ਕੁ ਮਿੰਟਾਂ ਨੂੰ ਹੋਊਗਾ।
ਹੋ ਗਿਆ ਨਾ। ਆਹ ਕੌਣ ਨੇ ਕਿਹਾ ਸੀ ਮੋਟਰਸਾਈਕਲ ਤੇ?
ਮਣੀ ਹੈਗਾ।
ਕਿੱਥੋਂ ਆਇਆ ਓਏ?
ਪਿੰਡੋਂ ਆਇਆ।
ਇਹੋ ਜਿਹੇ ਵੇਲੇ?
ਪਿੰਡੋਂ।
ਇਹੋ ਜਿਹੇ ਵੇਲੇ ਕਿੱਧਰ ਗਿਆ ਸੀ?
ਪਤਾ ਨਹੀਂ ਕਿੱਥੇ ਗਿਆ ਸੀ।
ਆ ਜਾ, ਉਹ ਕਰਾਈ ਓਏ ਪਾਈਪ ਜੇ, ਆ ਜਾ, ਆ ਜਾ ਮਾੜਾ ਜਿਹਾ। ਆ ਲਾਈਟ ਲਾ ਕੇ ਰੱਖੀ, ਪਾਈਪ ਜਿਹਾ ਬਦਲ ਦਈਏ। ਉਹ ਪਾਈਪ ਪਏ ਆ ਫਿਰ।
ਇਹ ਤਾਂ ਭਰੇ ਤਾਂ ਪਏ ਨੇ ਯਾਰ ਇਹ। ਹੁਣ ਖੜਾ ਤਾਂ ਹੈ ਜੀ।
ਕਿਹੜੇ ਚ?
ਆਹ ਕਹਿ ਰਹੀ ਜੀ।
ਘੱਟ ਖੜਾ ਯਾਰ। ਜਦੋਂ ਭੱਜ ਕੇ ਆਵਾਂਗੇ, ਬੰਦ ਕਰ ਦਾਂਗੇ। JattLife ਫਿਰਦੀ ਹੈ ਸਾਡੀ, JattLife ਹੀ।
ਅੱਜ 82% ਹੈ ਮੀਂਹ, ਕੱਲ ਨੂੰ 40 ਫੇਰ ਦੱਸਦਾ ਓਏ।
ਅੱਜ ਮੈਂ ਮੋਟਰ ਫੇਰ ਛੱਡਿਆ ਯਾਰ, ਉਹਦੇ ਵਾਲਾ ਕੰਮ। ਚੱਲ ਕੋਈ ਨਾ, ਚਲੀਏ ਫਿਰ, ਕਰੀਏ ਰਨਿੰਗ।
ਜਾਂ ਫਿਰ ਅਧਿਆਤਮਿਕਤਾ ਦੀ ਗੱਲ ਕਰਨਗੇ, ਇਸ ਵਿਸ਼ੇ ਦੀ ਗੱਲ ਕਰਨਗੇ।
ਵਾਹਿਗੁਰੂ। ਚੱਲ ਫਿਰ ਤਾਈਓ ਕਹਿਣਾ ਜਾ ਕੇ ਸਿਰ ਮਾੜਾ ਜਿਹਾ ਪਿੱਛੇ ਹੋ ਜਾ, ਮੂੰਹ ਆਊਗਾ ਮੰਨੇ, ਮਾੜਾ ਜਿਹਾ ਹੋਰ ਪਿੱਛੇ ਹੋ ਜਾ। ਚੱਲ ਓਏ, ਇਹਦਾ 4-10 ਘੰਟਾ ਨਹੀਂ ਬਣੂਗੀ। ਰੀਲ ਚ 4 ਸਕਿੰਟ ਯਾਰ।
ਮੰਨਾ ਬਟਰਫਲਾਈ ਤਾਂ ਵਧੀਆ ਕਰਦਾ ਯਾਰ।
ਮੰਨਾ ਦੋ ਤਿੰਨ ਜੇ ਖਰਾਬ ਕਰਦਾ। ਕੱਲ ਮੈਂ ਇਹ ਟਾਟਾ ਟਾਟਾ ਕਰ ਦਿੰਦੇ ਨੇ ਐਂਡ ਤੇ ਬੰਦਿਆਂ ਨੂੰ। ਚਲਿਏ ਬਸ, ਬਹੁਤ ਹੋ ਗਈਆਂ ਐਕਸਰਸਾਈਜ਼ਾਂ। ਹੁਣ ਲਾ ਲਓ ਬਈ ਜਿਹੜੀ ਜਿਹੜੀ ਲਾਉਣੀ ਹੈ ਜਿਹਨੇ। ਵਾਹਿਗੁਰੂ। ਆਉਣ ਵਾਲਾ ਪਾਣੀ ਦਾ ਠੰਡਾ ਹੈ ਜੋ ਮੈਂ ਤਾਂ ਅੰਦਰ ਹੀ ਪੀਣਾ ਯਾਰ। ਦੋਸਤੋ, ਆਇਆ ਕਰੋ ਮਿੱਤਰੋ ਯਾਰ, ਕੱਢ ਲਿਆ ਕਰੋ ਟਾਈਮ ਬਈ। ਸਾਡਾ ਤਾਂ ਕਹਿਣ ਹੀ ਆ, ਜਿਵੇਂ ਮੈਂ ਕਹਿਣਾ ਹੁੰਦਾ, ਅਸੀਂ ਤਾਂ ਕਹਿ ਹੀ ਸਕਦੇ ਹਾਂ, ਹੋਰ ਤੁਹਾਡੇ ਹੁਣ ਮਾਰ ਤਾਂ ਸਕਦੇ ਨਹੀਂ ਕੁਛ। ਜਿਵੇਂ ਮੈਂ ਨਸ਼ੇ ਵਾਲਿਆਂ ਨੂੰ ਕਹਿਣਾ ਹੁੰਦਾ ਵੀ ਛੱਡੋ ਬਾਈ, ਤੁਹਾਨੂੰ ਵੀ ਅਸੀਂ ਮੋਟੀਵੇਟ ਹੀ ਕਰ ਸਕਦੇ ਹਾਂ। ਜਿਹੜੇ ਘਰਾਂ 'ਚ ਬੈਠੇ ਨੇ, ਹਾਲੇ ਤੱਕ ਨਹੀਂ ਆਉਂਦੇ ਗਰਾਊਂਡ ਯਾਰ, ਜੁੜੋ ਬਾਈ ਗਰਾਊਂਡਾਂ ਨਾਲ।
ਵਿੱਚ ਬੰਦੇ ਤਾਂ ਸੁੱਤੇ ਹੀ ਪਏ ਹੋਣਗੇ।
ਸੋ ਕਾਹਦੇ ਸੁੱਤੇ ਪਏ ਹੋਣਗੇ ਉਹ, ਕਾਹਦੀ ਜ਼ਿੰਦਗੀ ਹੈ ਯਾਰ ਉਹ।
ਬਣੀ। ਹੁਣ ਪਤਾ ਲੱਗਦਾ ਯਾਰ, ਜਿਹੜਾ ਬੰਦਾ ਸਰੀਰ ਲਈ ਨਹੀਂ ਕੱਢ ਸਕਦਾ, ਉਹ ਫਿਰ ਮਾਨਸਿਕ ਤੌਰ ਤੇ ਉਹ ਵੀ ਟੁੱਟੇ ਹੁੰਦਾ ਹੈ ਆਪਣੀ ਪਹੀ ਚ।
ਸਾਡੀ ਪਹੀ 'ਚ ਵੀ ਹੈਗੇ ਨੇ ਪੰਜ ਚਾਰ ਹੈਗੇ ਨੇ, ਪਤਾ ਉਹਨਾਂ ਨੂੰ ਵੀ ਆ।
ਹਾਂ ਵੀ ਆਇਆ ਕਰੋ ਯਾਰ, ਅਸੀਂ ਤਾਂ ਕਹਿਣੇ ਆ ਹਨਾ। ਬਾਕੀ ਯਾਰ ਨਸ਼ੇ ਪੱਤੇ ਛੱਡੋ ਵੀਰੇ, ਦਵਾਈ ਦੱਪਾ ਲਓ ਹਨਾ, ਜਿਵੇਂ ਅਸੀਂ ਕਹਿੰਦੇ ਆ। ਦਵਾਈ ਵੀ ਆਈ ਆ ਯਾਰ, ਜੇ ਮੈਂ ਕਹਿਣਾ ਦਵਾਈ ਤੋੜ ਨਹੀਂ ਲੱਗਣ ਦਿੰਦੀ ਬਾਈ, ਪਰ ਨਸ਼ਾ ਤਾਂ ਆਪ ਛੱਡਣਾ ਪੈਂਦਾ ਨਾ। ਮਨ ਤਾਂ ਉਹੀ, ਜਿਵੇਂ ਅਸੀਂ ਭੱਜਣ ਆਉਂਦੇ ਆ, ਮਨ ਕਦੋਂ ਕਹਿਣਾ ਹੁੰਦਾ ਵੀ ਭੱਜਣ ਜਾ, ਉਹੀ ਗੱਲ ਆ ਵੀ ਮਨ ਨਹੀਂ ਐ ਕਹਿੰਦਾ ਵੀ ਨਸ਼ੇ ਛੱਡੋ। ਤੁਸੀਂ ਆਪ ਆਪਦੀ ਸਮਝਦਾਰੀ ਨਾਲ ਦੇਖਣਾ ਹਨਾ ਵੀ ਕੀ ਚੁਣਦੇ ਹੋ, ਠੀਕ ਆ। ਬਾਕੀ ਯਾਰ ਤੁਸੀਂ ਆਪ ਦੇਖਣਾ ਯਾਰ ਹਨਾ ਵੀ ਤੁਸੀਂ ਕੀ ਖਾਣਾ ਯਾਰ। ਹੁਣ ਮਿਲੀ ਤਾਂ ਜਿਵੇਂ ਉਹ ਕਹਿੰਦਾ ਪਨੀਰ ਵੀ ਜਾਂਦਾ, ਫਰੂਟ ਵੀ ਜਾਂਦੇ ਨੇ, ਠੀਕ ਆ, ਸ਼ਰਾਬ ਵੀ ਮਿਲੀ ਜਾਂਦੀ ਆ ਠੇਕਿਆਂ ਤੋਂ, ਚਿੱਟਾ ਵੀ ਮਿਲਿਆ, ਪਰ ਉਹ ਹੁਣ ਤੁਸੀਂ ਆਪ ਦੇਖਣਾ ਵੀ ਤੁਸੀਂ ਕੀ ਖਾਣਾ, ਤੁਸੀਂ ਕੀ ਲੈਣਾ, ਠੀਕ ਆ। ਸਮਝਦਾਰ ਬਣੋ ਵੀਰੇ, ਨਸ਼ੇ ਛੱਡੋ, ਜ਼ਿੰਦਗੀ ਬਹੁਤ ਸੋਹਣੀ ਆ ਯਾਰ, ਖੂਬਸੂਰਤ ਹੈ। ਮਸਾਂ ਮਿਲਿਆ ਜਨਮ, ਕਹਿੰਦੇ 84 ਲੱਖ ਜੂਨਾਂ ਬਾਅਦ ਬਾਣੀ ਚ ਕਹਿੰਦੇ ਨੇ। ਕਿਉਂ ਯਾਰ ਨਸ਼ਿਆਂ ਚ ਰੋਲ ਰਹੇ ਹੋ, ਨਿਕਲੋ ਵੀਰੇ ਚ ਯਾਰ, ਕਹਿਣੀ ਆ ਸਾਡਾ ਤਾਂ ਫੇਰ ਉਹੀ ਗੱਲ ਆਇਆ ਨੇ ਮੁੜ ਕੇ। ਧੰਨਵਾਦ। 7 ਤਰੀਕ ਨੂੰ ਮਹੀਨਾ ਹੋ ਜੂ ਮਿੱਤਰੋ ਆਪਣੀ ਜੀਰੀ ਨੂੰ। ਜੀਰੀ ਆਪਣੇ ਦੇਖੋ ਪੂਰੀ ਰੇਰਾ ਪੂਰਾ ਹੋ ਗਿਆ ਇਹਦਾ, ਜੀਰੀ ਓਕੇ ਰਿਪੋਰਟ ਆ। 7 ਤਰੀਕ ਨੂੰ ਮਹੀਨਾ ਹੋ ਜੂ, ਅੱਜ 25 ਦਿਨ ਹੋ ਗਏ ਪੂਰੇ। ਬੰਗੀਆਂ ਦਾ ਆਹ ਸੁੱਖ ਰਹਿੰਦਾ ਬਾਈ, ਬੰਗੀਆਂ ਪਾਉਣ ਦਾ। ਕੱਸੀ ਵੀ ਚੱਲੀ ਜਾਂਦੀ ਆ ਮਿੱਤਰੋ। ਆਹ ਦੇਖੋ ਬਾਈ ਚੂਹੇ ਖੱਡਾਂ ਕਿਵੇਂ ਪੜਦੇ ਨੇ, ਦੇਖੋ ਐ ਨਾ ਜਦੇ ਘਰ ਆ ਪਿਆ ਪਊਗੀ ਵਾਲਾ ਬੜਾ। ਇੱਧਰ ਜਾਊ ਟਰਾਲੀ। ਇਹਨਾਂ ਦਾ ਹੱਲ ਹੀ ਨਹੀਂ ਹੁੰਦਾ ਯਾਰ ਚੂਹਿਆਂ ਦਾ, ਬਹੁਤ ਦਵਾਈ ਦੂਈ ਧਰ ਲਈ ਐ ਨਹੀਂ ਪਏ। ਪਾਣੀ ਦੇਖੋ ਕੱਸੀ ਦਾ ਬਹੁਤ ਆ ਬਾਈ। ਆਏ ਆ ਬਾਈ ਦੇਖੋ, ਕਿਉਂ ਮੰਨਦੇ ਹੋ?
ਆਹ ਦੇਖੋ ਮਿੱਤਰੋ, ਜ਼ਖਮ ਜਾਏ ਪਾਣੀ ਲਾ ਲੈਂਦਾ, ਵਧੀਆ ਤੁਰੀ ਜਾਂਦਾ। ਤੈਨੂੰ ਕਹਿ ਜਾਂਦਾ ਗੁੜ ਨਾ ਖਾਇਆ ਕਰ, ਗੁੜ ਨਾ ਖਾਇਆ ਕਰ।
ਹੁਣ ਦਵਾਈ ਪੱਟੀ ਦੇਖੋ, ਇੱਧਰ ਮੀਂਹ ਹੈ, ਇੱਧਰ ਮੀਂਹ ਪੈ ਗਿਆ ਮਿੱਤਰੋ, ਆਪਣੇ ਉਧਰ ਹੈ ਨਹੀਂ। ਮੰਡੀ ਕੋਲੇ ਇੱਥੇ ਫੁੱਲ ਆ ਪੂਰਾ, ਓਏ ਚੱਕੜ ਦੇਗਾ ਹਨਾ, ਉਧਰ ਜਮਾ ਨਹੀਂ ਹੈਗਾ, ਇੱਥੇ ਪੂਰਾ। ਘਰ ਕੋਲੇ ਸਾਡੇ ਹੈ ਨਹੀਂ ਜਮਾ ਵੀ। ਦੇਖੋ ਮੰਡੀ ਕੋਲੇ ਕਿਵੇਂ ਆ। ਰਾਤ ਵੀ ਕਹਿੰਦੇ ਹੈਗਾ ਸੀ ਇੱਥੇ ਮੰਡੀ ਕੋਲੇ, ਮਣੀ ਵਰਗੇ ਕਰਦੇ ਸੀ, ਕਹਿੰਦੇ ਇੱਥੇ ਮੱਕੀ ਪਈ ਆ ਨਾ ਉਹਨਾਂ ਦੀ, ਉਹ ਉੱਥੇ ਆ ਜਾ ਕੇ ਸੀ ਕੀ ਮੱਕੀ। ਮੀਂਹ ਫੁੱਲ ਆ ਮਿੱਤਰੋ ਮੰਡੀ 'ਚ ਇੱਥੇ। ਉਹ ਕਹਿੰਦੇ ਰਾਤ ਵੀ ਸੀ ਜੱਗ ਸੀਰੇ ਵ ਗਿਆ, ਕਹਿੰਦੇ ਰਾਤ ਵੀ ਮੰਡੀ 'ਚ ਹੀ ਆ ਨਾ ਉਹ ਮੱਕੀ ਪਈ ਆ ਉਹਨਾਂ ਦੀ।
ਲਈ ਮਿੱਤਰੋ ਫਿਰ ਕਰਮਨ ਲਈ ਬੋਰਨਵੀਟਾ ਫੜ ਸੁਰੇਸ਼ ਮੈਡੀਕਲ ਦੇ ਆ ਗਏ ਮਿੱਤਰੋ, ਦਵਾਈ ਦਵਾ ਲਿਆਂਦੀ। ਡਾਕਟਰ ਕਹਿੰਦਾ ਪੱਟੀ ਦੀ ਤਾਂ ਲੋੜ ਨਹੀਂ, ਮੱਲਮ ਜੀ ਦੇਤੀ ਉਹ ਲਾ ਦੇ। ਸ਼ੱਕ ਮੇਰੇ ਪੁੱਤ ਨੂੰ ਖਾਣ ਨੂੰ ਵੀ ਚੀਜ਼ਾਂ ਖਾਣ ਨੂੰ ਮੇਰੇ ਪੁੱਤ ਨੂੰ ਮੁਰੱਬੇ ਆਹ ਔਲੇ ਜਿਹੇ ਦਾ ਚੱਕ, ਛੋਲਿਆਂ ਦੇ ਦਾਣੇ, ਬਦਾਮ, ਬਦਾਮ ਰੋਜ਼ 5 ਖਾਇਆ ਕਰ ਭਿਉਂ ਕੇ, ਠੀਕ ਹੈ। ਆਹ ਚੀਜ਼ ਸੋਇਆਬੀਨ ਦੇ ਦਾਣੇ ਜੀ। ਹਾਂ ਵੀ ਕਹਿਣਾ ਚਾਹੋਗੇ ਕੋਈ ਦਰਸ਼ਕਾਂ ਨੂੰ? ਦੱਸ। ਆ ਦਿਖਾਈ ਲਾਤੀ ਮੱਲਮ ਜੀ ਦੇਖ ਲਾਤੀ ਮਿੱਤਰੋ ਮੱਲਮ ਇਹ ਤੇ ਪੱਟੀ ਕਰ ਦਿਓ ਮਾੜਾ ਜਿਹਾ ਉੱਤੇ ਬੰਨ ਦੀ ਕੋਈ ਲੀਰ।
ਹਾਂ। ਦਵਾਈ ਤਾਂ ਹੱਥ ਨੇ ਲਾਉਣੀ ਆ।
ਆ ਗਿਆ ਮਿੱਤਰੋ ਉਰੇ ਵੀ ਖੇਡਾਂ ਜਿਹੀਆਂ ਕਰੀ ਜਾਂਦਾ, ਪਰ ਰੱਬਾ ਵੀ ਵਿੱਚ ਦੀ ਪਾਉਣ ਜੇ ਲੱਗ ਜਾਂਦਾ, ਵਿੱਚ ਦੀ ਫੇਰ ਕਿਣ ਮਿਣ ਕਣੀ ਜੀ, ਵਿੱਚ ਦੀ ਕਿਣ ਮਿਣ ਕਣੀ ਜੀ ਮਾੜੀ ਮਾੜੀ ਜੀ, ਇਹ ਤੇ ਫੇਰ ਇੱਕੋ ਲੱਖ ਤੇ ਆ ਜਾਣਾ। ਐਂ ਕਰਦਾ 4 ਦਿਨਾਂ ਦਾ ਆ ਬੱਦਲ ਜੀ ਰੱਖਦਾ ਨਾ ਤਾਂ ਰੱਜ ਕੇ ਜੇ ਮੀਂਹ ਵੀ ਪਾਉਂਦਾ, ਬਸ ਐਂ ਕਣੀਆਂ ਜਿਹੀਆਂ ਪਾਉਣ ਲੱਗ ਜਾਣਾ। ਕਿਆ ਮੌਸਮ ਹੈ ਯਾਰ, ਪੰਜਾਬ ਵਰਗਾ ਮੌਸਮ ਨਹੀਂ ਹੈਗਾ ਕਿਤੇ ਵੀ ਮਿੱਤਰੋ। ਕਹਿੰਦੇ ਵਿੱਚ ਦੀ ਐਂ ਤੇਜ਼ ਹੋ ਜਾਂਦਾ ਆ, ਹੁਣ ਤੇਜ਼ ਹੋ ਗਿਆ ਫੇਰ। ਕੀ ਕਹਾਣੀ ਤੈਨੂੰ ਕੀ ਹੁੰਦਾ? ਬਹਿ ਜਾ ਓਏ। ਇਹ ਹੌਲੀ ਜਿਹੇ ਹੋ ਕੇ ਫੇਰ ਤੇਜ਼ ਹੋ ਜਾਂਦਾ, ਫੇਰ ਤੇਜ਼ ਹੋ ਜਾਂਦਾ, ਵੱਧ ਤੇਜ਼ ਹੋ ਗਿਆ ਹੁਣ। ਦੇਖੋ ਹੋ ਗਿਆ ਨਾ ਵੱਧ ਤੇਜ਼। ਆਹ ਰੁੱਤ ਮੀਂਹ ਜਾਂ ਐਂ ਜੀ ਕਰਦਾ ਹੁੰਦਾ ਬਾਈ, ਹੁਮਸ ਜੀ, ਹੋਰ ਹੀ ਮੌਸਮ ਜਾ ਭੜਵਾ ਜੀ, ਕਿਉਂਕਿ ਨਾ ਤਾਂ ਹਵਾ ਚੱਲਦੀ ਆ, ਇਹ 'ਚ ਪਾਣੀ ਹੁੰਦਾ ਹਵਾ 'ਚ, ਛੱਲ ਜਿਹੀ ਹੁੰਦੀ ਆ, ਨਾ ਪਸੀਨਾ ਜਾਂ ਸੁੱਕੇ ਪਸੀਨਾ ਜਾ ਆਈ ਜਾਂਦਾ ਆਈ ਜਾਂਦਾ। ਹਾਂ ਹੌਲੀ ਹੋ ਗਿਆ, ਐ ਨਹੀਂ ਪਤਾ ਹੁਣ ਰੁਕ ਜੇ, ਬਸ ਐਂ ਜੀ ਕਰੀ ਜਾਂਦਾ। ਤੁਹਾਨੂੰ ਦੱਸਿਆ 4 ਦਿਨਾਂ ਦਾ ਇਹੀ ਹਾਲ ਆ। ਬਹਿ ਜਾ ਓਏ, ਕਰਦਾ ਹੈ ਕੀ ਹੈ? ਮੈਂਗੋ ਦੇਖ ਕਿਵੇਂ ਕਰਦੀ ਹੈ ਮੈਂਗੋ। ਹਾਂ ਮੈਂਗੋ ਆ ਦੇਖੋ ਤਿੱਤਰੀ ਸਾਡੀ ਇੱਥੇ ਬੈਠੀ ਹੈ ਮਿੱਤਰੋ, ਐਨੇ ਮੀਂਹ 'ਚ ਵੀ ਆਏ ਇਧਰ ਮੀਂਹ ਪਈ ਜਾਂਦਾ, ਤਿੱਤਰੀ ਐਂ ਬੈਠੀ ਹੈ, ਤਿੱਤਰੀ ਐਂ ਬੈਠੀ ਹੈ ਬਾਈ ਜਮਾ। ਇਹਨੂੰ ਕਹਿੰਦੇ ਨੇ ਬਾਈ ਝੁੱਟੀਆਂ ਲਾ ਲੈ ਆਉਂਦਾ, ਕਹਿੰਦੇ ਨੀ ਹੁੰਦੇ ਝੁੱਟੀਆਂ ਲਾ ਲੈ, ਖੜਕੇ ਜੇ ਫੇਰ ਆ ਜਾਂਦਾ, ਖੜਕੇ ਜੇ ਫੇਰ ਆ ਜਾਂਦਾ। ਆ ਹੌਲੀ ਜੇ ਹੋ ਰਿਹਾ।
ਉਰੇ ਆ।
ਹੋਰ ਹੋਰ ਪਾ ਦੀ।
ਪੱਕੇ ਸੀ ਜਿਹੜੇ ਤੋੜੇ ਗਏ, ਹੁਣ ਤੜਕੇ ਨੂੰ ਤੋੜੇ।
ਮੂੰਹ ਦਾ ਖਾਣਾ।
ਅਮਰੂਦ ਖਾਣਾ ਤਾਂ ਆਹ ਦੇ ਦੇ।
ਕੱਚਾ ਹੀ।
ਪੱਕਾ ਕਿੱਥੋਂ ਲਿਆ ਕੇ ਦਈਏ ਫਿਰ ਤੈਨੂੰ? ਦੇਣਾ ਤਾਂ ਪਊਗਾ ਇਹਨੂੰ ਅਮਰੂਦ ਯਾਰ। ਇਹਨੂੰ ਅਮਰੂਦ ਆਹ ਦੇ ਦਿਆਂ। ਆ ਸੀ ਆ ਸੋਹਣਾ ਹੀ ਆ, ਇਹਦਾ ਖਾਈ ਜਾਊਗਾ। ਲੈ ਲੈ ਵੀ ਲੈ, thank you ਕਹਦੇ।
Thank you.
ਐਂ ਕਹਦੇ ਲਾਈਕ ਕਰੋ, ਐਂ ਵੀ ਕਹਦੇ ਕਿ ਖੜ ਜਾ, ਦੁਬਾਰੇ ਦੰਦੀ ਵੱਢ ਲਈ। ਪਹਿਲਾਂ ਕਹਦੇ ਲਾਈਕ ਕਰੋ, ਐਂ ਕਹਦੇ ਕਿ ਲਾਈਕ ਕਰੋ ਵੀਰੇ, ਬੋਲ ਕੇ ਕਹਿਣਾ। ਲੈ ਯਾਰ, ਇਹ ਬੋਲ ਕੇ ਤਾਂ ਕਹਿੰਦੇ ਨਹੀਂ ਯਾਰ। ਇਹ ਸਾਡਾ ਬੱਚਾ ਜੀ ਪਿਆਰਾ। ਆਹ ਦੇਖੋ ਜੀ ਸਾਡੇ ਖਤਰਨਾਕ ਬੱਚੇ। ਇਹ ਰੇਸ 'ਚ ਹਾਰ ਗਏ, ਉਹ ਰੇਸ 'ਚ ਹਾਰ ਗਏ ਸੀ। ਦੇਖਿਆ ਜੀ ਰੇਸ ਵਾਲਾ ਵਲੌਗ ਦੇਖਿਆ ਹੀ ਹੋਊ ਜੀਤੇ ਨੇ।